ਅਨੋਖੇ ਅਮਰ ਸ਼ਹੀਦ ਧੰਨ ਧੰਨ Baba Deep Singh Ji ਦਾ ਤਿੰਨ ਸੌ ਉਨਤਾਲੀਵਾਂ ਪ੍ਰਕਾਸ਼ ਪੁਰਬ ਦਿਹਾੜਾ ਬੜੀ ਸ਼ਰਧਾ ਅਤੇ ਭਾਵਨਾ ਨਾਲ ਇਲਾਕੇ ਦੀਆਂ ਸੰਗਤਾਂ ਵੱਲੋਂ ਪਿੰਡ ਪਹੂਵਿੰਡ, ਜ਼ਿਲ੍ਹਾ ਤਰਨਤਾਰਨ ਵਿਖੇ ਮਨਾਇਆ ਗਿਆ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਇਸ ਤੋਂ ਇਲਾਵਾ ਹਲਕੇ ਦੇ ਐਮਐਲਏ ਸਰਦਾਰ ਸੁਖਪਾਲ ਸਿੰਘ ਭੁੱਲਰ ਤੇ ਐਮਪੀ ਸਰਦਾਰ ਜਸਬੀਰ ਸਿੰਘ ਡਿੰਪਾ ਅਤੇ ਇਸ ਤੋਂ ਇਲਾਵਾ ਹੋਰ ਵੀ ਕਈ ਰਾਜਨੀਤਿਕ ਅਤੇ ਸਿੱਖ ਜਥੇਬੰਦੀਆਂ ਵੱਲੋਂ ਹਾਜ਼ਰੀ ਭਰੀ ਗਈ।
ਦੇਸ਼ਾਂ ਦੇ ਵਿੱਚ ਬੈਠੇ ਸਾਰੇ ਪੰਜਾਬੀਆਂ ਨੂੰ, ਜਿਹੜੇ ਗੁਰੂ ਘਰ ਨਾਲ ਪਿਆਰ ਕਰਦੇ ਆ, ਉਹਨਾਂ ਨੂੰ ਇਸ ਦਿਨ ਦੀ ਜਿਹੜੀ ਆ ਉਹ ਮੈਂ ਆਪਦੇ ਵੱਲੋਂ, ਆਪਦੇ ਪਰਿਵਾਰ ਵੱਲੋਂ ਔਰ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਜਿਹੜੀ ਆ ਬਹੁਤ ਬਹੁਤ ਜਿਹੜੀ ਆ ਇਸ ਮੁਬਾਰਕਬਾਦ ਦਿੰਦਾ।
ਅੱਜ ਦਾ ਤਿੰਨ ਸੌ ਉਨਤਾਲੀਵਾਂ ਜਨਮ ਦਿਹਾੜਾ Baba Deep Singh Ji ਦਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਔਰ ਇਸ ਇਹਦੇ ਵਿੱਚ ਸੰਗਤਾਂ ਜਿਹੜੀਆਂ ਨੇ ਹੁੰਮ ਹੁਮਾ ਕੇ ਦਰਸ਼ਨ ਕਰ ਰਹੀਆਂ ਨੇ ਔਰ ਸੰਗ ਔਰ ਸੰਗਤਾਂ ਦੇ ਰਹਿਣ ਸਹਿਣ ਵਾਸਤੇ ਔਰ ਇਹਨਾਂ ਦੇ ਬਾਥਰੂਮਾਂ ਵਾਸਤੇ ਵਧੀਆ ਬੰਦੋਬਸਤ ਕੀਤੇ ਗਏ ਆ ਔਰ ਲੰਗਰਾਂ ਦਾ ਜਿਹੜਾ ਬੰਦੋਬਸਤ ਹੈ ਉਹ ਬਹੁਤ ਵਧੀਆ ਕੀਤਾ ਗਿਆ। ਔਰ ਮੈਂ ਇਹ ਦਿਹਾੜਾ ਤਕਰੀਬਨ ਚੌਵੀ ਤਰੀਕ ਤੋਂ ਲੈ ਕੇ ਤੇ ਸਤਾਈ ਤਰੀਕ ਤੱਕ ਇਹ ਦਿਹਾੜਾ ਚੱਲਣਾ ਤੇ ਜਿਹਦੇ ਵਿੱਚ ਕਬੱਡੀ
ਇਹ ਦਿਹਾੜਾ ਕਿੰਨੇ ਦਿਨ ਚੱਲਦਾ ਹੈ? ਕਿ ਕਿੰਨੀ ਕੁ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ?
ਕਬੱਡੀ ਇੱਥੇ ਤਕਰੀਬਨ ਜਿਹੜੀਆਂ ਸੰਗਤਾਂ ਨੇ ਉਹ ਹਜ਼ਾਰਾਂ ਤੋਂ ਹਜ਼ਾਰਾਂ ਤੋਂ ਉੱਪਰ ਹੀ ਆ ਰਹੀਆਂ ਨੇ ਤੇ ਜਿਹੜੇ ਲੱਖਾਂ ਦੇ ਕਰੀਬ ਦੇ ਨਾਲ ਸੰਗਤ ਜਿਹੜੀ ਹੈ, ਥੋੜ੍ਹਾ ਐਰਕੀ ਜਿਹੜਾ ਦਿੱਲੀ ਵਾਲਾ ਪ੍ਰੋਗਰਾਮ ਚੱਲ ਰਿਹਾ ਉਹਦਾ ਕਰਕੇ ਥੋੜ੍ਹੀ ਸੰਗਤ ਘੱਟ ਆ, ਅਦਰਵਾਈਜ਼ ਇੱਥੇ ਸੰਗਤਾਂ ਦਾ ਲੱਖਾਂ ਤੋਂ ਉੱਪਰ ਇਹਨਾਂ ਦੀ ਜਿਹੜੀ ਸੰਖਿਆ ਵੱਧ ਜਾਂਦੀ ਹੈ। ਇਹ ਮੈਂ ਆਈ ਜਿਹੜੀ ਸੰਗਤ ਆਈਆਂ ਨੇ ਉਹਨਾਂ ਨੂੰ ਜੀ ਆਇਆਂ ਕਹਿੰਦਾ ਔਰ Baba Deep Singh Ji ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ।
ਤਰਨਤਾਰਨ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, S M Z news.